ਭਾਤੀ ਬਹੁਤ ਪਿਤਾ ਹਰ ਲਾਵੇ। ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਵੀ ਸਕੂਲ ਰਿਹਾ ਵਾ, ਪਰ ਮੇਰੇ ਵਰਗੇ ਅਕਾਲੀਆਂ ਨੇ, ਮੇਰੇ ਵਰਗੇ ਕਥਾ ਨੇ, ਮੇਰੇ ਵਰਗੇ ਆਦਮੀਆਂ ਨੇ ਇਹਨਾਂ ਉਹ ਪਾਦੇਵ ਕਹਿਣ ਨੂਰ ਪ੍ਰੀਤ ਹੱਸ ਨੂੰ, ਆ ਨੂਰ ਪ੍ਰੀਤ ਹੱਸ ਨੂੰ ਤੁਹਾਡੇ ਦਰ ਉੱਤੇ। ਆਓ ਜਿੱਥੇ ਬੇਅੰਤ ਮਾਂ ਤੇ ਸਰਕਾਰ ਪਿਆਰ।
ਆ ਪੁਲ ਤੇ ਜਿੰਨੇ ਵੀ ਸੇਵਾ ਸੇਵਾ ਆ ਪਲਾਟੀਨਾ ਵੀਰ, ਇਹਨੂੰ ਅੱਗੇ ਪਿੱਛੇ ਕਰ ਲੈ ਮੇਰਾ ਵੀਰ। ਕੰਮ ਤੋਂ ਰਸਤੇ 'ਚ ਨਾ ਖੜੋ ਭਾਈ, ਅੱਗੇ ਪਿੱਛੇ ਹੋ ਜਾਓ ਵੀਰੇ, ਰਸਤੇ 'ਚ ਨਾ ਖੜੋ। ਸਾਈਕਲ ਸਟੈਂਡ ਨੂੰ ਜਾਂਦਾ ਵੀਰੇ ਰਸਤਾ ਤੋਂ ਪਰਲੇ ਪਾਸੇ ਕਰ ਲਓ ਭਾਈ।
ਪਿੰਡ ਅਜਨੌਦ ਵਿਖੇ
ਆ ਬੱਚਿਆਂ ਨੂੰ ਨਾ ਚੜਨ ਦਿਓ ਭਾਈ ਨਹਿਰ ਦੀ ਕਿਨਾਰੀ ਤੇ, ਬੱਚਿਆਂ ਨੂੰ ਦੂਜੇ ਪਾਸੇ ਰੱਖੋ ਭਾਈ।
ਤਿਹੱਤਰਵਾਂ ਸਾਲਾਨਾ ਜੋੜ ਮੇਲਾ ਗੁਰਦੁਆਰੇ ਬਾਬੇ ਸ਼ਹੀਦਾਂ ਦੇ ਪਵਿੱਤਰ ਅਸਥਾਨ ਤੇ ਲੋਕਾਂ ਦੇ ਭਲੇ ਲਈ ਸ਼ਹੀਦਾਂ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਜੋੜ ਮੇਲਾ ਮਨਾਇਆ ਜਾਂਦਾ।
ਚੇਤ ਸੀਰੋ ਤੋਂ ਭਾਈ ਜਿੱਥੇ ਵੀ ਆਵਾਜ਼ ਸੁਣਦਾ, ਉਹਦੀ ਭੈਣ ਭਾਈ ਬਲੱਡ ਕੈਂਪ ਕੋਲੇ ਖੜੀ ਆ।
ਇਸ ਮੌਕੇ ਤੇ ਗੁਰਦੁਆਰਾ ਤੇ ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਨੇ ਸੁਖਜਿੰਦਰ ਸਿੰਘ ਸੁੱਖੀ, ਬਲਜੀਤ ਸਿੰਘ ਦਿਓਲ ਤੇ ਸਾਰੀ ਸਮੁੱਚੀ ਟੀਮ ਇਹਨਾਂ ਦੀ
ਚੇਤ ਸੀਰੋ। ਚੱਲਦੇ ਰਹੋ ਭਾਈ, ਪੁਲ ਤੇ ਨਾ ਖੜੋ, ਚੱਲਦੇ ਰਹੋ।
ਇੱਥੇ ਸਾਲਾਨਾ ਜੋੜ ਮੇਲੇ ਤੇ ਭਾਰੀ ਦੀਵਾਨ ਸਜਦੇ ਤੇ ਨਾਲ ਹੀ
ਹਸਨਦੀਪ ਜਿੱਥੇ ਵੀ ਆਵਾਜ਼ ਸੁਣਦਾ, ਹਸਨਦੀਪ ਆਪਣੀ ਮਾਤਾ ਨੂੰ ਸੰਪਰਕ ਕਰ ਲਵੇ।
ਤੇ ਹੋਰ ਬਹੁਤ
ਹਸਨਦੀਪ
ਤੇ ਇੱਥੇ ਚੱਲ ਰਹੀਆਂ ਨੇ। ਅੱਜ ਅੱਜ ਦਾ ਇਹ ਮਹਾਨ ਖੂਨਦਾਨ ਕੈਂਪ ਭਾਈ ਵੱਲੋਂ ਇਹ ਸੱਤ ਸੌ ਛਿਆਸੀਵਾਂ ਮਹਾਨ ਖੂਨਦਾਨ ਕੈਂਪ ਹੈ, ਜਿਹੜੀ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਲਹਿਰ ਚਲਾਈ ਹੋਈ ਆ।
ਚੱਲਦੇ ਰਹੋ ਭਾਈ, ਰਸਤੇ 'ਚ ਨਾ ਖੜੋ। ਸਕੂਟਰ ਮੋਟਰਸਾਈਕਲ ਭਾਈ ਸਾਈਕਲ ਸਟੈਂਡ ਤੇ ਲਾਓ।
ਵੀਹ ਸਾਲਾਂ ਤੋਂ ਲਾ ਕੇ
ਆ ਬੋਟ ਵਾਲੇ ਵੀਰ ਇੱਧਰ ਦੀ ਚਲੇ ਜਾਓ ਜੀ, ਰਸਤਾ ਬੰਦ ਆ ਉਧਰਲੇ ਪਾਸੇ।
ਨਿਸ਼ਕਲਾਂਗ ਰੂਪ ਖੂਨ ਲੈ ਕੇ ਜਾਂਦੇ, ਕਿਸੇ ਵੀ ਲੋੜਵੰਦ ਨੂੰ ਖੂਨ ਦੀ ਲੋੜ ਹੈ, ਉਹ ਭਾਈ ਘਨਈਆ ਜੀ ਸਾਡੀ ਵੱਲੋਂ
ਬਾਜ਼ਾਰ ਚ ਨੂੰ ਨਾ ਜਾਓ ਜੀ। ਆ ਆ ਸੂਏ ਸੂਏ ਹੋ ਜਾਓ ਜੀ, ਰਸਤਾ ਬੰਦ ਆ ਉਧਰਲੇ ਪਾਸੇ। ਆ ਸੇਵਾਦਾਰਾਂ ਨਾਲ ਨਾ ਉਲਝੋ ਭਾਈ।
ਬਾਕੀ ਸ਼ਹੀਦਾਂ ਦੇ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਇਹ ਨਿਸ਼ਕਾਮ ਸੇਵਾ।
ਜਿਹੜੀ ਵੀ ਸੰਗਤ ਨੇ ਰਾਜਗੜ੍ਹ ਨੂੰ ਜਾਣਾ ਭਾਈ, ਸੂਏ ਸੂਏ ਚਲੇ ਜਾਓ,
ਤੁਸੀਂ ਗੁਰਦੁਆਰਾ ਕਮੇਟੀ
ਉਧਰ ਰਸਤਾ ਬਲੌਕ ਆ ਭਾਈ।
ਕਿਸੇ ਵੀ ਲੋੜਵੰਦ ਦੀ ਜ਼ਿੰਦਗੀ ਬਚਾ ਸਕਦੇ ਹੋ ਔਰ ਖੂਨਦਾਨ ਇੱਕ ਅਜਿਹਾ ਮਹਾਦਾਨ ਹੈ, ਇਹਦਾ ਦੂਸਰੇ ਸੰਸਾਰ ਤੇ ਕੋਈ ਬਦਲ ਨਹੀਂ।
ਆ ਚਲੋ ਭਾਈ, ਰਸਤੇ 'ਚ ਨਾ ਖੜੋ ਭਾਈ।
ਸਾਇੰਸ ਨੇ ਬਹੁਤ ਤਰੱਕੀ ਕਰ ਲਈ, ਚੰਨ ਤੇ ਜਾ ਕੇ ਸਬਜ਼ੀਆਂ ਬੀਜ ਲਈਆਂ, ਧਰਤੀ ਲੱਭ ਲਈ ਹੋਰ, ਲੇਕਿਨ ਸਵਾਸ ਸਵਾਸ ਤੇ ਖੂਨ ਦਾ ਬਦਲ ਨਹੀਂ ਮਿਲਿਆ।
ਆ ਕਾਲੇ ਰੁਮਾਲ ਵੀਰ, ਆ ਵੀਰੇ ਅੱਗੇ ਪਿੱਛੇ ਹੋ ਜਾ, ਰਸਤੇ 'ਚ ਨਾ ਖੜੋ ਮੇਰਾ ਵੀਰ,
ਉਹ ਕੇਵਲ ਇੱਕ ਇਨਸਾਨ ਹੀ ਹੈ।
ਅੱਗੇ ਪਿੱਛੇ ਹੋ ਜਾ ਮੇਰਾ ਵੀਰ।
ਦੂਸਰੇ ਦੀ ਜ਼ਿੰਦਗੀ ਖੂਨ ਕਿਸੇ ਫੈਕਟਰੀ, ਹਸਪਤਾਲ ਕਿਤੇ ਤਿਆਰ ਨਹੀਂ ਕੀਤਾ ਜਾ ਸਕਦਾ। ਸੋ ਉਹ ਫੈਕਟਰੀ ਇਨਸਾਨ ਦੇ ਅੰਦਰ ਲਾਈ ਹੈ।
ਆ ਪਲਾਟੀਨਾ ਮੋਟਰਸਾਈਕਲ ਆ ਵੀਰੇ, ਅੱਗੇ ਪਿੱਛੇ ਕਰ ਲੈ ਇਹਨੂੰ।
ਦਾਨ ਕਰਦੇ ਹਾਂ, ਦਾਨ ਕਰਨ
ਲਾਲ ਜੈਕਟ, ਇਹ ਅੱਗੇ ਪਿੱਛੇ ਕਰ ਲੈ ਪਲਾਟੀਨਾ ਵੀਰੇ ਆਪਣਾ।
ਆਪਣੇ ਆਪ ਹੀ ਬਣ ਜਾਂਦਾ ਹੈ।
ਅੱਜ ਕਿੰਨੀਆਂ ਯੂਨਿਟ ਅੱਜ ਕਿੰਨੀਆਂ ਯੂਨਿਟ ਆ ਗਈਆਂ ਤੁਹਾਡੇ ਕੋਲ?
ਚੱਲਦੇ ਰਹੋ ਭਾਈ, ਰਸਤੇ 'ਚ ਨਾ ਖੜੋ, ਚੱਲਦੇ ਰਹੋ,
ਖੂਨਦਾਨ
ਇੱਕ ਜਗ੍ਹਾ ਤੇ ਇਕੱਠ ਨਾ ਕਰੋ ਭਾਈ।
ਸਾਡੇ ਖੂਨ ਦੀ ਜਾਂਚ ਫ੍ਰੀ ਹੋ ਜਾਂਦੀ, ਟੈਸਟ ਫ੍ਰੀ ਹੋ ਜਾਂਦੇ ਆ।
ਬਿਲਕੁਲ।
ਸਾਇਲੈਂਟ
ਸੰਗਤਾਂ ਨੂੰ ਬੇਨਤੀ ਹੈ ਭਾਈ, ਆਪਣੇ ਪਰਸ ਗਹਿਣੇ ਗੱਟੇ ਸੰਭਾਲ ਕੇ ਰੱਖੋ ਭਾਈ, ਜੇਬ ਕਤਰਿਆਂ ਤੋਂ ਸਾਵਧਾਨ ਰਹੋ ਭਾਈ, ਇੱਕ ਜਗ੍ਹਾ ਤੇ ਇਕੱਠ ਨਾ ਕਰੋ ਭਾਈ।
ਘਿਰੇ ਹੋਏ ਜਿਨ੍ਹਾਂ ਦੇ ਕੋਈ ਬਿਮਾਰੀ ਆ ਜਾਵੇ,
ਆ ਸੰਗਤਾਂ ਨੂੰ ਬੇਨਤੀ ਹੈ ਵੀਰ, ਅੱਗੇ ਪਿੱਛੇ ਹੋ ਜਾਓ ਮੇਰਾ ਵੀਰ, ਇੱਥੇ ਨਾ ਖੜੋ ਯਾਰ, ਅੱਗੇ ਨੂੰ ਹੋ ਜਾ ਮੇਰਾ ਵੀਰ।
ਕਈ ਜ਼ਿੰਦਗੀ ਬਚਦੀ
ਆ ਮਾਤਾ ਨੂੰ ਬੇਨਤੀ ਹੈ ਭਾਈ, ਜੇ ਕਿਸੇ ਦੀ ਵੇਟ ਕਰਦੇ ਹੋ ਤਾਂ ਪਾਰਕ 'ਚ ਬਹਿ ਜਾਓ ਭਾਈ, ਰਸਤੇ 'ਚ ਨਾ ਬੈਠੋ।
ਹੈ। ਜੇ ਪੌਣੇ ਇਹ ਰਾਤ ਤੱਕ ਚੱਲਣਾ ਹੈ।
ਧੰਨਵਾਦ ਜੀ ਤੁਹਾਡਾ।
ਸੰਗਤਾਂ ਨੂੰ ਬੇਨਤੀ ਆ ਭਾਈ, ਜਿਹੜੀਆਂ ਸੰਗਤਾਂ ਦਰਬਾਰ ਤੇ ਢੱਕ ਕੇ ਰੱਖੋ ਭਾਈ। ਸੰਜੀਵ ਸ਼ਿਮਲਾਪੁਰ ਤੋਂ। ਚੱਲਦੇ ਰਹੋ ਭਾਈ, ਰਸਤੇ 'ਚ ਨਾ ਖੜੋ। ਸਕੂਟਰ, ਮੋਟਰਸਾਈਕਲ ਭਾਈ ਸਾਈਕਲ ਸਟੈਂਡ ਤੇ ਲਾਓ। ਚੱਲਦੇ ਰਹੋ ਭਾਈ, ਚੱਲਦੇ ਰਹੋ।
ਵਾਰ ਦਾ ਮਤਲਬ ਹੈ ਹੱਲਾ, ਤੇ ਫਿਰ ਹੱਲਾ ਕੀਤਾ ਦਸਵੇਂ ਪਾਤਸ਼ਾਹ ਨੇ ਇੱਕੋ ਹੀ ਵਾਰ ਦੇ ਨਾਲ।
ਬੇਨਤੀ ਆ ਭਾਈ, ਸਿਰ ਢੱਕ ਕੇ।
ਜੰਗ ਦੇ ਅੰਦਰ ਕਲਗੀਆਂ ਵਾਲੇ ਪਾਤਸ਼ਾਹ ਨੇ ਇਹਨੂੰ ਵੀ ਇੱਕ ਤੀਰ ਬਖਸ਼ ਦੇਣਾ।
ਆ ਸਿਰ ਢੱਕ ਲਓ ਵੀਰੇ, ਸਿਰ ਢੱਕ ਲਓ। ਆ ਜਿੰਨੇ ਵੀ ਸੰਗਤ ਦਰਬਾਰ ਸਾਹਿਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਸ਼ਹੀਦ ਅਜਨੌਦ ਜਿੱਥੇ ਸਾਲਾਨਾ ਦਸਵੀਂ ਲੱਗਦੀ ਆ, ਹਰ ਸਾਲ ਜੋੜ ਮੇਲੇ ਤੇ ਪਹੁੰਚਦੇ ਆ।
ਰਸਤੇ 'ਚ ਨਾ ਖੜੋ ਭਾਈ, ਚੱਲਦੇ ਰਹੋ।
ਇੱਥੇ ਅਲੱਗ-ਅਲੱਗ ਹਸਪਤਾਲਾਂ ਵੱਲੋਂ ਵੱਖ-ਵੱਖ ਕੈਂਪ ਲੱਗੇ ਨੇ। ਖੂਨਦਾਨ ਕੈਂਪ ਲੱਗਿਆ ਹੋਇਆ, ਮੈਡੀਕਲ ਕੈਂਪ ਲੱਗਿਆ, ਚੈੱਕਅਪ ਕੈਂਪ ਲੱਗਿਆ, ਹੱਡੀਆਂ ਦਾ ਲੱਗੇ ਨੇ। ਇਹ ਸਿੱਧੂ ਹਸਪੀਟਲ ਦਾ ਬੜਾ ਨਾਂ ਆ ਇਲਾਕੇ 'ਚ। ਇਹਨਾਂ ਵੱਲੋਂ ਅੱਜ ਪੁੱਛਾਂਗੇ ਵੀ ਤੁਸੀਂ ਕੈਂਪ ਲਾਇਆ, ਇਹਨਾਂ ਵੱਲੋਂ ਤੁਹਾਨੂੰ ਲੋਕਾਂ ਪ੍ਰਤੀ ਕਿਹੜੀ ਕਿਹੜੀ ਸੁਵਿਧਾ, ਕੀ ਕੀ ਤੁਸੀਂ ਦਿੰਦੇ ਹੋ ਇਹਨਾਂ ਨੂੰ? ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸ਼ੁਭ ਨਾਮ?
ਸੰਗਤ ਨੂੰ ਬੇਨਤੀ ਆ ਭਾਈ, ਆਪਣੇ ਪਰਸ ਗਹਿਣੇ ਗੱਟੇ ਸੰਭਾਲ ਕੇ ਰੱਖੋ।
ਰੋਸ਼ਨ ਲਾਲ ਜੀ, ਲੋਕਾਂ ਦਾ ਇੱਥੇ ਅੱਜ ਕੈਂਪ ਲਾਇਆ, ਹਜ਼ਾਰਾਂ ਲੋਕ, ਲੱਖਾਂ ਲੋਕ ਆਉਂਦੇ ਨੇ ਇੱਥੇ।
ਸੰਗਤਾਂ ਨੂੰ ਬੇਨਤੀ ਆ ਭਾਈ, ਆਪਣੇ ਪਰਸ ਗਹਿਣੇ ਗੱਟੇ ਸੰਭਾਲ ਕੇ ਰੱਖੋ।
ਅੱਜ ਆਪਣੇ ਸਿੱਧੂ ਹਸਪੀਟਲ ਵੱਲੋਂ ਜਿਹੜਾ ਕੈਂਪ ਲਾਇਆ ਗਿਆ, ਉਹਦੇ ਵੱਲੋਂ ਕੀ ਕੀ ਲੋਕਾਂ ਨੂੰ ਸੁਵਿਧਾ ਨੇ, ਲੋਕਾਂ ਨੂੰ ਜਾਣਕਾਰੀ ਦਿਓ ਜ਼ਰੂਰ।
ਦੇਖੋ ਜੀ, ਅਸੀਂ ਹਰ ਤਰ੍ਹਾਂ ਦੇ ਟੈਸਟ ਸਮਾਗਮ ਹੁੰਦੇ ਨੇ, ਜਿੱਥੇ ਵੀ ਸਾਨੂੰ ਜ਼ਰੂਰਤ ਹੁੰਦੀ ਹੈ, ਅਸੀਂ ਉੱਥੇ ਜ਼ਰੂਰਤਮੰਦ ਮਰੀਜ਼ਾਂ ਦੀ ਮਦਦ ਕਰਦਾ ਹੈਗਾ।
ਚੱਲਦੇ ਰਹੋ ਭਾਈ, ਰਸਤੇ 'ਚ ਨਾ ਖੜੋ ਭਾਈ।
ਬਿਲਕੁਲ।
ਇਹ ਜਿਹੜਾ ਸਾਡਾ ਹਸਪੀਟਲ ਆ, ਪਿਛਲੇ ਸੱਠ ਸਾਲਾਂ ਤੋਂ ਮਨੁੱਖਤਾ ਦੀ, ਮਾਨਵਤਾ ਦੀ ਸੇਵਾ ਕਰਦਾ ਆ ਰਿਹਾ। ਜਿੱਥੇ ਡਾਕਟਰ ਰਵਿੰਦਰ ਸਿੰਘ ਸਿੱਧੂ,
ਚੱਲਦੇ ਰਹੋ ਭਾਈ, ਚੱਲਦੇ ਰਹੋ, ਰਸਤੇ 'ਚ ਨਾ ਖੜੋ ਭਾਈ।
ਤੇ ਡਾਕਟਰ
ਚੱਲਦੇ ਰਹੋ ਭਾਈ, ਰਸਤੇ 'ਚ ਨਾ ਖੜੋ।
ਇਹ ਚਾਰੇ ਡਾਕਟਰ ਇਹ ਮਨੁੱਖਤਾ ਦੀ ਸੇਵਾ ਕਰਦੇ ਆ ਰਹੇ।
ਸਾਡੇ ਹਸਪਤਾਲ ਵਿੱਚ ਅੱਜ ਨੌਂ ਮਾਰਚ ਸ਼ਹੀਦੀ ਜੋੜ ਮੇਲਾ ਬਾਬੇ ਸ਼ਹੀਦਾਂ ਦੇ ਲੱਗਿਆ। ਅਸੀਂ ਹਰ ਸਾਲ ਇੱਥੇ ਕੈਂਪ ਲੋਕਾਂ ਦੀ ਸੇਵਾ ਕਰਦੇ ਹਾਂ ਤੇ ਜਿਹਦੇ ਵਿੱਚ ਅਸੀਂ ਮਰੀਜ਼ਾਂ ਦੀਆਂ ਦਵਾਈਆਂ ਮੁਫਤ ਦਿੰਦੇ ਹਾਂ, ਜਿਹੜੇ ਮਰੀਜ਼ਾਂ ਦੇ ਦੰਦਾਂ ਦਾ ਇਲਾਜ ਫ੍ਰੀ ਕਰਦੇ ਹਾਂ ਅਤੇ ਉਹਨਾਂ ਦੇ ਵੀ ਅਸੀਂ ਚੈੱਕਅਪ ਵਗੈਰਾ ਸਾਰਾ ਵਗੈਰਾ ਫ੍ਰੀ ਕਰਦੇ ਹਾਂ। ਉਹਦੇ ਵਿੱਚ ਅਸੀਂ ਹਰ ਇੱਕ ਮਰੀਜ਼ ਨੂੰ, ਕੋਈ ਵੀ ਜਿਹੜਾ ਲੋੜਵੰਦ ਮਰੀਜ਼ ਆਉਂਦਾ ਵਾ, ਅਸੀਂ ਉਹਦੀ ਪੂਰੀ ਸਹਾਇਤਾ ਕਰਦੇ ਹਾਂ।
ਸੇਵਾਦਾਰ ਵੀਰਾਂ ਨੂੰ ਬੇਨਤੀ ਹੈ, ਸੰਗਤ ਨੂੰ ਨਾ ਖੜ੍ਹਨ ਦਿਓ ਬਿਨਾਂ ਕੰਮ ਤੋਂ ਪੁਲ ਦੇ ਉੱਤੇ। ਚੱਲਦੇ ਚਲੋ ਜੀ, ਚੱਲਦੇ ਚਲੋ। ਸੰਗਤ ਨੂੰ ਬੇਨਤੀ ਹੈ ਜੀ, ਬਿਨਾਂ ਕੰਮ ਤੋਂ ਨਾ ਖੜੋ ਵੀਰੇ। ਸੰਗਤ ਨੂੰ ਬੇਨਤੀ ਹੈ, ਦਰਬਾਰ ਸਾਹਿਬ ਵੱਲ ਜਾਂਦੇ ਹੋ, ਸਿਰ ਢੱਕ ਕੇ ਜਾਓ ਜੀ ਆਪੋ ਆਪਣੇ।
ਅੱਜ ਵੈਰਾਗ ਜਾਂ ਸਿੱਖ ਤੈਨੂੰ ਯਾਦ ਕਰਦਾ ਹੈ, ਸੈਦਾ ਵਿਹੜੇ 'ਚ ਬਹਿ ਕੇ ਤੈਨੂੰ ਯਾਦ ਕਰਦਾ।
ਮੋਟਰਸਾਈਕਲ ਅੱਗੇ ਬਾਜ਼ਾਰ ਚ
ਚੁੱਕਾ ਪਿਆਰਾ ਸੈਦਾ ਵਾਲਾ ਹਵਾ ਨੂੰ ਜਿਵੇਂ ਸਲਾਹ ਦਿੰਦਾ ਤੇ ਹਵਾ ਨਾਲ ਗੱਲਾਂ ਕਰਦਾ ਹੈ। ਉਹਨਾਂ ਸਤਰਾਂ ਨੂੰ ਲਖਵਿੰਦਰ ਸਿੰਘ ਨਿਮਾਣੇ ਦਾ ਇੰਟਰਨੈਸ਼ਨਲ ਢਾਡੀ ਜਥਾ ਆਪ ਸੰਗਤ ਦੀ ਸੇਵਾ।
ਜਾ ਤੇ ਸਹੀ ਹੋਇਆ, ਪਰ ਤੂੰ ਤੇ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਕੇ ਆਇਆ, ਮੈਨੂੰ ਦੱਸ ਛੇਵੇਂ ਪਾਤਸ਼ਾਹ ਵੇਖਣ।